ਜਿਹੜਾ ਜਿੰਦਰ ਗਿੱਲ ਆ, ਜੇ ਆਪਾਂ ਇਸ ਦਾ ਬੈਕਗ੍ਰਾਉਂਡ ਦੇਖਦੇ ਆ ਤਾਂ ਇਹ ਇੱਕ ਕ੍ਰਿਮੀਨਲ ਬੰਦਾ ਹੈਗਾ। ਇਸ ਦੇ ਉੱਤੇ ਐਨਡੀ ਦੇ ਪਰਚੇ ਦਰਜ ਆ, ਕਤਲ ਦੇ ਪਰਚੇ ਦਰਜ ਆ। ਤੇ ਇੱਕ ਖਬਰ ਜਿਹੀ ਚੱਲ ਪਈ ਸੀਗੀ ਕਿ ਝੂਠੇ ਪਰਚੇ ਪਾ ਪਾ ਕੇ ਜਿਹੜਾ ਸਰਪੰਚ ਸੀ, ਉਸ ਦਾ ਜਿਹੜਾ ਵੈਪਨ ਸੀ ਉਹ ਨਾ ਪੁਲਿਸ ਨੇ ਜਮ੍ਹਾਂ ਕਰਵਾ ਲਿਆ ਸੀ, ਪ੍ਰਸ਼ਾਸਨ ਨੇ ਜਮ੍ਹਾਂ ਕਰਾ ਲਿਆ ਸੀ। ਸੋ ਐਵੇਂ ਅਫਵਾਹਾਂ ਦੇ ਉੱਤੇ ਯਕੀਨ ਨਾ ਕਰਿਆ ਕਰੋ। ਜਿਵੇਂ ਕੁਝ ਲੋਕ ਕਹਿ ਰਹੇ ਆ ਕਿ ਰਾਜਨੀਤਿਕ ਕਾਤਲ ਆ ਇਹ, ਲਾਭ ਸਿੰਘ ਉਗੋਕੇ ਨੂੰ ਸ਼ਾਮਲ ਕੀਤਾ ਜਾਵੇ। ਕੁਲਦੀਪ ਚਾਹਲ ਸਾਹਿਬ ਹੋਰਾਂ ਦਾ ਕਹਿਣਾ ਹੈ ਕਿ ਇਹ ਕੋਈ ਰਾਜਨੀਤਿਕ ਕਤਲ ਨਹੀਂ ਹੈਗਾ, ਕਿਉਂਕਿ ਜਿੰਦਰ ਗਿੱਲ ਨੇ ਖੁਦ ਕਨਫੈਸ ਕੀਤਾ, ਖੁਦ ਮੰਨਿਆ ਇਹ ਕਿ ਸਾਡਾ ਕੋਈ ਪੈਸਿਆਂ ਨੂੰ ਲੈ ਕੇ ਲੈਣ ਦੇਣ ਚੱਲ ਰਿਹਾ ਸੀਗਾ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਗਗਨਦੀਪ ਸਿੰਘ ਗਿੱਲ। ਤੁਸੀਂ ਵੇਖ ਰਹੇ ਹੋ ਲੋਕ ਪੰਜਾਬ ਟੀਵੀ ਤੇ ਕੁਝ ਦਿਨਾਂ ਤੋਂ ਤੁਸੀਂ ਵੇਖ ਰਹੇ ਹੋ ਸੋਸ਼ਲ ਮੀਡੀਆ ਦੇ ਉੱਤੇ ਪਰਸੋਂ ਤੋਂ ਲੈ ਕਰਕੇ ਇੱਕ ਨਾ ਮੁੱਦਾ ਬਹੁਤ ਚੱਲ ਰਿਹਾ, ਜਿਹੜਾ ਕਿ ਸਹਿਣਾ ਦੇ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦੇ ਕਤਲ ਦਾ ਜਿਹੜਾ ਮੁੱਦਾ ਹੈ ਸੋਸ਼ਲ ਮੀਡੀਆ ਦੇ ਉੱਤੇ ਚੱਲ ਰਿਹਾ ਤੇ ਲੋਕਾਂ ਦਾ ਕਹਿਣਾ ਹੈ ਕਿ ਇਹ ਇੱਕ ਰਾਜਨੀਤਿਕ ਤੇ ਸਿਆਸੀ ਕਤਲ ਹੈ ਤੇ ਇਸ ਦੇ ਕਰਕੇ ਹੀ ਜਿਹੜਾ ਸੁਖਵਿੰਦਰ ਸਿੰਘ ਕਲਕੱਤਾ ਦੀ ਜਿਹੜੀ ਡੈੱਡ ਬੋਡੀ ਸੀਗੀ, ਉਸ ਨੂੰ ਪੋਸਟਮਾਰਟਮ ਦੇ ਲਈ ਵੀ ਲੋਕਾਂ ਨੇ ਨਹੀਂ ਦਿੱਤੀ ਤੇ ਉੱਥੇ ਧਰਨਾ ਚੱਲ ਰਿਹਾ, ਜਿਸ ਦੇ ਵਿੱਚ ਕਿ ਸਾਰੇ ਹੀ ਕਾਰਕੁਨ ਜਿਵੇਂ ਕਿ ਲੱਖਾ ਸਿਧਾਣਾ, ਭਾਨਾ ਸਿੱਧੂ ਵਰਗੇ ਉੱਥੇ ਪਹੁੰਚ ਰਹੇ ਆ, ਸੋਸ਼ਲ ਮੀਡੀਆ ਦੇ ਇਨਫਲੂਐਂਸਰ ਪਹੁੰਚ ਰਹੇ ਆ ਤੇ ਇੱਥੋਂ ਤੱਕ ਕਿ ਜਿਹੜੇ ਰਾਜਨੀਤਿਕ ਲੀਡਰ ਵੀ ਉੱਥੇ ਪਹੁੰਚਣਾ ਸ਼ੁਰੂ ਹੋ ਗਏ ਆ ਸੀ। ਤੇ ਉਹਨਾਂ ਦਾ ਕਹਿਣਾ ਇਹ ਸੀਗਾ ਕਿ ਜ਼ਿਆਦਾਤਰ ਲੋਕਾਂ ਦਾ ਕਹਿਣਾ ਇਹ ਸੀਗਾ ਕਿ ਜਿਹੜੀ FIR ਹੈ ਉਹਦੇ ਵਿੱਚ ਜਿਹੜੇ ਕਿ ਉੱਥੋਂ ਦੇ MLA ਆ ਮੌਜੂਦਾ ਚ ਆਮ ਆਦਮੀ ਪਾਰਟੀ ਦੇ ਲਾਭ ਸਿੰਘ ਉਗੋਕੇ, ਉਹਨਾਂ ਨੂੰ ਨਾਮਜ਼ਦ ਕੀਤਾ ਜਾਵੇ ਤੇ ਇਹ ਇੱਕ ਸਿਆਸੀ ਕਤਲ ਹੈ, ਕਿਉਂਕਿ ਲਾਭ ਸਿੰਘ ਉਗੋਕੇ ਨੂੰ ਦੋਸਤੋ ਜਿਹੜਾ ਨਾਮਜ਼ਦ ਇਸੇ ਕਰਕੇ ਕਰਨਾ ਚਾਹੁੰਦੇ ਸੀਗੇ ਕਿਉਂਕਿ ਕੁਝ ਸਾਲ ਪਹਿਲਾਂ, 1-2 ਸਾਲ ਪਹਿਲਾਂ ਸਰਪੰਚ ਸਾਹਿਬ ਤੇ ਲਾਭ ਸਿੰਘ ਉਗੋਕੇ ਦੀ ਇੱਕ ਵੀਡੀਓ ਜਨਤਕ ਹੁੰਦੀ ਹੈ, ਜਿਹੜੀ ਕਿ ਤੁਸੀਂ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਹੋਊਗੀ, ਜਿਹਦੇ ਵਿੱਚ ਲਾਭ ਸਿੰਘ ਉਗੋਕੇ ਤੇ ਸੁਖਵਿੰਦਰ ਸਿੰਘ ਆਪਸ ਵਿੱਚ ਜਿੱਦਦੇ ਆ ਤੇ ਜਿਸ ਵਿੱਚ ਲਾਭ ਸਿੰਘ ਉਗੋਕੇ ਕਹਿੰਦੇ ਆ ਕਿ ਮੈਂ ਮਾਰ ਮਾਰ ਲੱਪੜ ਤੁਹਾਨੂੰ ਅੰਦਰ ਸਿੱਟਿਆ ਹੁੰਦਾ, ਕੁਛ ਇਦਾਂ ਦੀ ਭਾਸ਼ਾ ਵਰਤਦੇ। ਤੁਸੀਂ ਵੀਡੀਓ ਸਾਰਿਆਂ ਨੇ ਉਹ ਦੇਖੀ ਆ ਤੇ ਇਸੇ ਕਰਕੇ ਆ ਜਿਹੜਾ ਕੁਝ ਲੋਕਾਂ ਦਾ ਕਹਿਣਾ ਹੈ ਕਿ ਇਹ ਇੱਕ ਸਿਆਸੀ ਕਤਲ ਹੈ, ਕਿਉਂਕਿ ਉਸ ਵੀਡੀਓ ਤੋਂ ਬਾਅਦ ਵਿੱਚ ਜਿਹੜਾ ਸੁਖਵਿੰਦਰ ਸਿੰਘ ਹੈ ਸੋਸ਼ਲ ਮੀਡੀਆ ਉੱਤੇ ਕਾਫੀ ਐਕਟਿਵ ਹੋ ਜਾਂਦਾ ਤੇ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਵਿਰੋਧਤਾ ਕਰਨ ਲੱਗ ਜਾਂਦਾ, ਉਹਨਾਂ ਦੇ ਜਿਹੜੇ ਕੰਮ ਨਹੀਂ ਹੁੰਦੇ ਉਹਨਾਂ ਨੂੰ ਦੱਸਦਾ ਤੇ ਵਿਰੋਧਤਾ ਕਰਨੀ ਸ਼ੁਰੂ ਕਰ ਦਿੰਦਾ, ਜਿਹਦੇ ਕਰਕੇ ਉਹ ਲਾਈਮਲਾਈਟ ਵਿੱਚ ਵੀ ਆ ਜਾਂਦੇ ਆ ਸੁਖਵਿੰਦਰ ਸਿੰਘ, ਜਿਨ੍ਹਾਂ ਨੂੰ ਮੀਡੀਆ ਦੇ ਵਿੱਚ ਅਕਸਰ ਤੁਸੀਂ ਵੇਖਦੇ ਰਹਿੰਦੇ ਹੋ, ਕਿਸੇ ਇੰਟਰਵਿਊਆਂ ਚੱਲਦੇ ਰਹਿੰਦੇ ਆ ਤੇ ਕਿਸਾਨੀ ਧਰਨਿਆਂ ਦੇ ਵਿੱਚ ਵੀ ਉਹਨਾਂ ਦੀ ਤੁਸੀਂ ਸ਼ਮੂਲੀਅਤ ਦੇਖੀ ਹੋਊਗੀ। ਤੇ ਉਸ ਤੋਂ ਬਾਅਦ ਇਹ 4 ਤਰੀਕ ਨੂੰ ਸ਼ਾਮ ਨੂੰ ਕਤਲ ਹੁੰਦਾ ਸੁਖਵਿੰਦਰ ਸਿੰਘ ਦਾ। ਉਹ ਉਸ ਦੇ ਨਾਲ ਦੇ ਬੇਲੀ ਜਿੰਦਰ ਗਿੱਲ ਵੱਲੋਂ ਹੀ ਕੀਤਾ ਜਾਂਦਾ ਕਤਲ ਹੈ ਤੇ ਕਤਲ ਤੋਂ ਬਾਅਦ ਜਿਹੜਾ ਜਿੰਦਰ ਗਿੱਲ ਆ ਉਹ ਲਾਈਵ ਵੀ ਹੁੰਦਾ ਤੇ ਲੋਕਾਂ ਦਾ ਮੰਨਣਾ ਇਹ ਹੈ ਕਿ ਇਹ ਕਤਲ ਹੈ ਜਿਹੜਾ ਇਹ ਸਿਆਸੀ ਕਤਲ ਹੈ ਤੇ ਲਾਭ ਸਿੰਘ ਉਗੋਕੇ ਦੁਆਰਾ ਕਰਵਾਇਆ ਗਿਆ ਤੇ ਲੋਕਾਂ ਦਾ ਕਹਿਣਾ ਕਿ ਲਾਭ ਸਿੰਘ ਉਗੋਕੇ ਨੂੰ ਜਿਹੜੀ FIR ਇਹਦੇ ਵਿੱਚ ਨਾਮਜ਼ਦ ਕੀਤਾ ਜਾਵੇ। ਪਰ ਪੁਲਿਸ ਨੇ, ਪ੍ਰਸ਼ਾਸਨ ਨੇ ਬਹੁਤ ਮੁਸਤੈਦੀ ਦਿਖਾਉਂਦਿਆਂ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਹੀ ਜਿਹੜੇ ਕਾਤਲ ਆ ਉਹਨਾਂ ਨੂੰ ਅਰੈਸਟ ਕਰ ਲਿਆ। ਤਿੰਨ ਜਣਿਆਂ ਦੀ ਇਸ ਜਿਹੜੇ ਕੇਸ ਦੇ ਵਿੱਚ ਅਰੈਸਟ ਪਈ ਆ, ਜਿਨ੍ਹਾਂ ਦੇ ਵਿੱਚ ਜਿੰਦਰ ਸਿੰਘ ਤੇ ਇੱਕ ਦੀਪੀ ਬਾਵਾ ਜੋ ਕਿ ਨਾਮ ਹੈ, ਜਿਨ੍ਹਾਂ ਨੂੰ ਫੜਿਆ ਗਿਆ। ਤੇ ਤੁਹਾਨੂੰ ਦੱਸ ਦਈਏ ਜੇ ਜਿੰਦਰ ਗਿੱਲ ਜਿਨ੍ਹਾਂ ਨੇ ਕਤਲ ਕੀਤਾ, ਉਹਨਾਂ ਨੇ ਪੁਲਿਸ ਦੇ ਕੋਲ ਇਹ ਮੰਨਿਆ ਹੈ ਕਿ ਸਾਡੇ ਆਪਸੀ ਰੌਲਾ ਚੱਲ ਰਿਹਾ ਸੀ, ਇਸ ਦੇ ਕਰਕੇ ਮੈਂ ਕਤਲ ਕੀਤਾ ਹੈ ਤੇ ਮੈਂ 5.5 ਤੋਂ 6 ਲੱਖ ਰੁਪਈਆ ਕੁਛ ਇਦਾਂ ਦਾ ਸਮਥਿੰਗ ਉਹਨੇ ਸੁਖਮੰਦਰ ਸਿੰਘ ਤੋਂ ਲੈਣਾ ਸੀਗਾ, ਜਿਸ ਦੇ ਕਰਕੇ ਇਹਨਾਂ ਦੀ ਆਪਸ ਵਿੱਚ ਨਹੀਂ ਬਣ ਰਹੀ ਸੀ ਇਸ ਟਾਈਮ ਤੇ। ਪਹਿਲਾਂ ਤੁਹਾਨੂੰ ਦੱਸ ਦਈਏ ਦੋਸਤੋ, ਜਿੰਦਰ ਸਿੰਘ ਇਹ ਸਰਪੰਚ ਦਾ ਖਾਸ ਖਾਸ ਕਰੀਬੀ ਦੋਸਤ ਸੀਗਾ, ਪਰ ਪੁਲਿਸ ਪ੍ਰਸ਼ਾਸਨ ਦੇ ਕੋਲ ਜਿਹੜਾ ਜਿੰਦਰ ਗਿੱਲ ਨੇ ਜਿਹੜੀ ਗੱਲਬਾਤ ਦੱਸੀ, ਉਹਨੇ ਦੱਸਿਆ ਕਿ ਸਾਡੀ ਆਪਸ ਵਿੱਚ ਨਹੀਂ ਬਣਦੀ ਸੀਗੀ ਤੇ 5.5 ਲੱਖ ਰੁਪਈਆ ਕੁਛ ਉਹਨੇ ਇਤਨਾ ਕੁ ਪੈਸੇ ਲੈਣੇ ਸੀਗੇ ਸਰਪੰਚ ਤੋਂ, ਇਸ ਕਰਕੇ ਉਹਨਾਂ ਦਾ ਕੋਈ ਤਕਰਾਰ ਸੀਗਾ ਜਿਹਦੇ ਕਰਕੇ ਉਹਨੇ ਇਹ ਕਤਲ ਕੀਤਾ। ਤੇ ਸੋ ਜਿਵੇਂ ਲੋਕ ਕਹਿ ਰਹੇ ਆ ਕਿ ਲਾਭ ਸਿੰਘ ਉਗੋਕੇ ਨੂੰ ਇਸ ਕੇਸ ਵਿੱਚ ਨਾਮਜ਼ਦ ਕੀਤਾ ਜਾਵੇ, ਤਾਂ ਵੇਖਿਆ ਜਾਵੇ ਤਾਂ ਕਿਉਂਕਿ ਲੋਕ ਕਹਿ ਰਹੇ ਆ ਕਿ ਇਹ ਸਿਆਸੀ ਕਤਲ ਆ ਤੇ ਲਾਭ ਸਿੰਘ ਉਗੋਕੇ ਨੇ ਇਹ ਕਤਲ ਕਰਵਾਇਆ MLA ਨੇ, ਪਰ ਜੇ ਆਪਾਂ ਵੇਖ ਕੇ ਤਾਂ ਜਿਹੜੇ ਕਾਤਲ ਫੜੇ ਗਏ ਆ ਉਹਨਾਂ ਦੇ ਵਿੱਚੋਂ ਜਿਹੜਾ ਦੂਸਰਾ ਮੁੰਡਾ ਦੀਪੀ ਬਾਵਾ ਨਾਮ ਦਾ ਮੁੰਡਾ, ਉਸ ਦੇ ਤੁਸੀਂ ਫੋਟੋ ਮੈਂ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਫੋਟੋ ਦੇਖੋ। ਰਾਜੇ ਵੜਿੰਗ ਨਾਲ ਫੋਟੋਆਂ ਉਸ ਦੇ ਵਾਇਰਲ ਹੋਈ ਜਾਂਦੀਆਂ ਇਸ ਟਾਈਮ ਤੇ। ਤੇ ਇੱਕ ਪੋਸਟਰ ਵੀ ਤੁਸੀਂ ਵੇਖ ਲਓ, ਇਹ ਪੋਸਟਰ ਵਾਇਰਲ ਹੋ ਰਿਹਾ, ਦੀਪੀ ਬਾਵਾ ਜਿਹੜਾ ਮੁੰਡਾ ਜਿਹੜਾ ਜਿੰਦਰ ਗਿੱਲ ਦੇ ਨਾਲ ਫੜਿਆ ਗਿਆ ਤੇ ਵਾਈਸ ਚੇਅਰਮੈਨ ਆ ਬਲਾਕ ਸੰਮਤੀ ਦਾ। ਤੇ ਫਿਰ ਇਸ ਦਾ ਮਤਲਬ ਇਹਦਾ ਫਿਰ ਕਾਂਗਰਸ ਦੇ ਨਾਲ ਵੀ ਇਸ ਕੇਸ ਦੇ ਜਿਹੜੇ ਲਿੰਕ ਆ ਉਹ ਜੁੜਦੇ ਆ। ਸੋ ਇਹ ਸਾਡੀ ਲੋਕਾਂ ਨੂੰ ਅਪੀਲ ਹੈ ਕਿ ਇਦਾਂ ਨਾ ਅਫਵਾਹਾਂ ਉਡਾਇਆ ਕਰੋ। ਪੁਲਿਸ ਪ੍ਰਸ਼ਾਸਨ ਆਪਦਾ ਬਹੁਤ ਸਹੀ ਢੰਗ ਦੇ ਨਾਲ ਜਿਹੜੀ ਇਹ ਜਾਂਚ ਪੜਤਾਲ ਇਸ ਕੇਸ ਦੀ ਕਰ ਰਹੇ ਆ। ਤੁਹਾਨੂੰ ਦੱਸ ਦਈਏ ਕਿ ਕੁਲਦੀਪ ਚਾਹਲ ਜਿਹੜੇ ਕਿ ਪਟਿਆਲਾ ਰੇਂਜ ਦੇ ਇੱਥੇ DIG ਆ, ਉਹਨਾਂ ਨੇ ਪ੍ਰੈਸ ਕਾਨਫਰੰਸ ਕਰਦੇ ਹੋਏ ਦੱਸਿਆ, ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਤਾਂ ਉਹਨਾਂ ਨੇ ਦੱਸਿਆ ਕਿ ਇਹਨਾਂ ਕੋਲੋਂ, ਜਿੰਦਰ ਗਿੱਲ ਕੋਲੋਂ, ਇਹਨਾਂ ਕੋਲੋਂ ਇੱਕ 32 ਬੋਰ ਰਿਵਾਲਵਰ ਵੀ ਬਰਾਮਦ ਹੋਇਆ ਤੇ ਉਸ ਤੋਂ ਬਾਅਦ ਆਰੋਪੀਆਂ ਦਾ ਜਿਹੜਾ ਰਿਮਾਂਡ ਲੈ ਲਿਆ ਗਿਆ ਤੇ ਜਿਹੜੀ ਅੱਗੇ ਕੋਈ ਪੁੱਛਗਿੱਛ ਹੋਊਗੀ ਜਾਂ ਕੁਝ ਵੀ ਉਹ ਮੰਨਣਗੇ ਤਾਂ ਉਹ ਮੀਡੀਆ ਸਾਹਮਣੇ ਆ ਜਾਊਗਾ। ਤੇ ਇਹ ਕੋਈ ਰਾਜਨੀਤਿਕ ਕਤਲ ਨਹੀਂ ਹੈਗਾ। ਇਹ ਕੁਲਦੀਪ ਚਾਹਲ ਸਾਹਿਬ ਹੋਰਾਂ ਦਾ ਕਹਿਣਾ ਹੈ ਕਿ ਇਹ ਕੋਈ ਰਾਜਨੀਤਿਕ ਕਤਲ ਨਹੀਂ ਹੈਗਾ, ਕਿਉਂਕਿ ਜਿੰਦਰ ਗਿੱਲ ਨੇ ਖੁਦ ਕਨਫੈਸ ਕੀਤਾ, ਖੁਦ ਮੰਨਿਆ ਇਹ ਕਿ ਸਾਡਾ ਕੋਈ ਪੈਸਿਆਂ ਨੂੰ ਲੈ ਕੇ ਲੈਣ ਦੇਣ ਚੱਲ ਰਿਹਾ ਸੀਗਾ। ਸੋ ਹੁਣ ਆਪਾਂ ਗੱਲਬਾਤ ਕਰਦੇ ਹਾਂ ਜਿੰਦਰ ਗਿੱਲ ਦੀ। ਜਿੰਦਰ ਗਿੱਲ ਦੇ ਵੀ ਜੇ ਆਪਾਂ ਗੱਲਬਾਤ ਕਰੀਏ ਤਾਂ ਦੋਸਤੋ, ਜਿਹੜਾ ਜਿੰਦਰ ਗਿੱਲ ਆ, ਜੇ ਆਪਾਂ ਇਸ ਦਾ ਬੈਕਗ੍ਰਾਉਂਡ ਦੇਖਦੇ ਹਾਂ ਤਾਂ ਇਹ ਇੱਕ ਕ੍ਰਿਮੀਨਲ ਬੰਦਾ ਹੈਗਾ। ਇਸ ਦੇ ਉੱਤੇ ਐਨਡੀ ਦੇ ਪਰਚੇ ਦਰਜ ਆ, ਕਤਲ ਦੇ ਪਰਚੇ ਦਰਜ ਆ ਤੇ ਜਾਨੋਂ ਮਾਰਨ ਦੀ ਕੋਸ਼ਿਸ਼ ਕਰਨ ਦੇ ਪਰਚੇ ਦਰਜ ਆ। ਦਰਜਨਾਂ ਕੇਸ ਆ ਜਿਹੜੇ ਜਿੰਦਰ ਗਿੱਲ ਦੇ ਉੱਤੇ ਨਾਮਜ਼ਦ ਆ। ਤੁਹਾਨੂੰ ਦੱਸ ਦਈਏ ਕਿ ਤੁਸੀਂ ਇੱਕ ਨਾਮ ਸੁਣਿਆ ਹੋਊਗਾ ਕਾਲਾ ਧਨੌਲਾ, ਜੋ ਕਿ ਇਹਨਾਂ ਦੇ ਏਰੀਆ ਦਾ ਇੱਕ ਗੈਂਗਸਟਰ ਸੀਗਾ, ਜਿਸ ਦਾ ਕਿ ਪਿਛਲੇ ਸਾਲਾਂ ਦੇ ਵਿੱਚ ਪੁਲਿਸ ਨਾਲ ਐਨਕਾਊਂਟਰ ਕਰਕੇ ਕਾਲੇ ਧਨੌਲੇ ਦੀ ਜਿਹੜੀ ਮੌਤ ਹੋ ਗਈ ਸੀ ਇੱਕ ਐਨਕਾਊਂਟਰ ਦੇ ਵਿੱਚ। ਤੇ ਤੁਹਾਨੂੰ ਦੱਸ ਦਈਏ ਕਿ ਰਿੰਕੂ ਬੀਲਾ ਦੇ ਨਾਲ ਵੀ ਇਹ ਵਰਤਦਾ ਸੀਗਾ। ਇੱਕ ਕ੍ਰਿਮੀਨਲ ਮਾਈਂਡ ਦਾ ਬੰਦਾ ਜਿਹੜਾ ਜਿੰਦਰ ਗਿੱਲ ਆ। ਸੋ ਉੱਥੋਂ ਦੇ ਲੋਕਾਂ ਨੇ ਕੁਝ ਦੱਸਿਆ ਹੈ ਕਿ ਕੁਝ ਪੱਤਰਕਾਰਾਂ ਦੇ ਰਾਹੀਂ ਪਤਾ ਚੱਲਿਆ ਕਿ ਜਿਹੜਾ ਜਿੰਦਰ ਗਿੱਲ ਹੈ, ਇਹ ਕੁਝ ਮਹੀਨਿਆਂ ਤੋਂ ਪਿਛਲਿਆਂ ਤੋਂ ਕੋਈ ਵੱਡੀ ਕਾਰਵਾਈ ਕਰਨ ਦੇ ਵਿੱਚ ਸੀਗਾ, ਕਿਉਂਕਿ ਆਪਣੇ ਆਪ ਨੂੰ ਲਾਈਮਲਾਈਟ ਵਿੱਚ ਫੇਰ ਦੁਬਾਰਾ ਤੋਂ ਇਹ ਲਿਆਉਣਾ ਚਾਹੁੰਦਾ ਸੀਗਾ, ਕਿਉਂਕਿ ਜਿਸ ਹਿਸਾਬ ਨਾਲ ਇਹ ਲਾਈਵ ਹੋਇਆ ਕਤਲ ਕਰਨ ਤੋਂ ਬਾਅਦ, ਤਾਂ ਇੱਥੋਂ ਇਹੀ ਅੰਦਾਜ਼ੇ ਲਾਏ ਜਾ ਰਹੇ ਆ। ਜਿਵੇਂ ਤੁਸੀਂ ਵੇਖਦੇ ਹੋ ਕਿ ਅਕਸਰ ਹੀ ਗੈਂਗਸਟਰ ਕੋਈ ਕਤਲ ਕਰਕੇ ਜਾਂ ਕੋਈ ਵੀ ਵਾਰਦਾਤ ਕਰਕੇ ਉਸ ਤੋਂ ਬਾਅਦ ਲਾਈਵ ਹੁੰਦੇ ਆ ਜਾਂ ਪੋਸਟ ਪਾ ਕੇ ਜ਼ਿੰਮੇਵਾਰੀ ਲੈਂਦੇ ਆ, ਤਾਂ ਉਸੇ ਤਰ੍ਹਾਂ ਹੀ ਜਿੰਦਰ ਗਿੱਲ ਲਾਈਵ ਹੋਇਆ ਤੇ ਉਸਨੇ ਜ਼ਿੰਮੇਵਾਰੀ ਚੱਕੀ ਹੈ। ਇਸ ਦਾ ਤੁਸੀਂ ਕੀ ਕਾਰਨ ਸਮਝਦੇ ਹੋ? ਇਸ ਦਾ ਤਾਂ ਸਿੱਧਾ ਸਿੱਧਾ ਕਾਰਨ ਇਹੀ ਹੈ ਕਿ ਉਹ ਲਾਈਮਲਾਈਟ ਵਿੱਚ ਆਉਣਾ ਚਾਹੁੰਦੇ ਜਾਂ ਫੇਮ ਲੈਣੀ ਚਾਹੁੰਦੇ ਆ, ਵੀ ਉਹ ਮੰਨਿਆ ਖੁਦ ਤੇ ਕਿਉਂਕਿ ਕ੍ਰਿਮੀਨਲ ਰੈਕੋਰਡ ਹੈ ਬੰਦੇ ਦਾ, ਪਹਿਲਾਂ ਬਹੁਤ ਦਰਜਨਾਂ ਕੇਸ ਜਿੰਦਰ ਗਿੱਲ ਦੇ ਉੱਤੇ ਨਾਮਜ਼ਦ ਆ। ਤੇ ਜਿਵੇਂ ਲੋਕਾਂ ਨੇ ਦੱਸਿਆ ਹੈ ਕਿ ਨਸ਼ੇ ਦਾ ਵੀ ਐਡਿਕਟ ਆ, ਇਸੇ ਤੇ ਤੁਹਾਨੂੰ ਦੱਸ ਦਈਏ ਐਨਡੀ ਦੇ ਪਰਚੇ ਵੀ ਜਿੰਦਰ ਗਿੱਲ ਦੇ ਉੱਤੇ ਹੈਗੇ ਆ। ਤੇ ਜਿਵੇਂ ਤੁਸੀਂ ਲਾਈਵ ਵੀਡੀਓ ਵਿੱਚ ਵੀ ਦੇਖਿਆ ਕਿ ਜਿੰਦਰ ਗਿੱਲ ਦੀ ਦੋਸਤੋ ਜਿਹੜੀ ਜ਼ਬਾਨ ਆ ਉਹ ਥਥਲਾ ਰਹੀ ਆ, ਅੜਕ ਰਹੀ ਆ ਤੇ ਪਤਾ ਲੱਗਦਾ ਹੈ ਕਿ ਨਸ਼ੇ ਦਾ ਸੇਵਨ ਇਸ ਬੰਦੇ ਦਾ ਕੀਤਾ ਹੋਇਆ। ਸੋ ਇਹ ਜਿਹੜੀ ਕੁਝ ਜਾਣਕਾਰੀ ਸੀਗੀ ਤੁਹਾਨੂੰ ਦੇਣੀ ਸੀਗੀ। ਸੋ ਐਵੇਂ ਅਫਵਾਹਾਂ ਦੇ ਉੱਤੇ ਯਕੀਨ ਨਾ ਕਰਿਆ ਕਰੋ, ਜਿਵੇਂ ਕੁਝ ਲੋਕ ਕਹਿ ਰਹੇ ਆ ਕਿ ਰਾਜਨੀਤਿਕ ਕਾਤਲ ਆ ਇਹ, ਲਾਭ ਸਿੰਘ ਉਗੋਕੇ ਨੂੰ ਸ਼ਾਮਲ ਕੀਤਾ ਜਾਵੇ। ਸੋ ਨਹੀਂ ਦੋਸਤੋ, ਇੱਦਾਂ ਨਹੀਂ ਹੁੰਦਾ। ਪੁਲਿਸ ਪ੍ਰਸ਼ਾਸਨ ਆ ਜਿਹੜੀ ਬਹੁਤ ਮੁਸਤੈਦੀ ਦੇ ਨਾਲ ਇਸ ਕੇਸ ਦੇ ਵਿੱਚ ਆਪਦਾ ਕੰਮ ਕਰ ਰਹੀ ਹੈ। ਉਹਨਾਂ ਨੇ ਦੱਸਿਆ ਕਿ ਕੋਈ ਇਹ ਰਾਜਨੀਤਿਕ ਕਤਲ ਨਹੀਂ ਹੈਗਾ, ਇਹ ਸਿਰਫ ਔਰ ਸਿਰਫ ਇਹਨਾਂ ਦਾ ਆਪਸ ਵਿੱਚ ਰੌਲਾ ਸੀਗਾ, ਕੋਈ ਪੈਸਿਆਂ ਦਾ ਦੇਣ ਲੈਣ ਦਾ ਕਰਕੇ ਇਹਨਾਂ ਦਾ ਰੌਲਾ ਚੱਲ ਰਿਹਾ ਸੀਗਾ ਤੇ ਤਾਂ ਕਰਕੇ ਕਤਲ ਹੋਇਆ। ਤੇ ਜੇ ਵੇਖਿਆ ਜਾਵੇ, ਜਿਵੇਂ ਲੋਕ ਕਹਿ ਰਹੇ ਆ ਕਿ ਜਿਹੜਾ ਸਰਪੰਚ ਸਾਹਿਬ ਹੈ ਇਹ ਲਾਭ ਸਿੰਘ ਉਗੋਕੇ ਦਾ ਵਿਰੋਧੀ ਸੀਗਾ, ਇਸੇ ਕਰਕੇ ਕਤਲ ਹੋਇਆ, ਤਾਂ ਫਿਰ ਤਾਂ ਜਿਨ੍ਹਾਂ ਨੇ ਮਾਰਿਆ ਉਹ ਵੀ ਫਿਰ ਕਾਂਗਰਸ ਦੇ ਬੰਦੇ ਨਿਕਲੇ ਆ ਵਿੱਚ। ਉਹਨਾਂ ਦੇ ਵਿੱਚ ਇੱਕ ਜਿਹੜਾ ਆਰੋਪੀ ਆ ਉਹ ਚੇਅਰਮੈਨ ਆ ਵਾਈਸ ਕਾਂਗਰਸ ਦਾ, ਤਾਂ ਫਿਰ ਇਸ ਦਾ ਮਤਲਬ ਕੀ ਸਮਝਿਆ ਜਾਵੇ? ਸੋ ਪਲੀਜ਼ ਕਿਸੇ ਤਰ੍ਹਾਂ ਦੀਆਂ ਵੀ ਅਫਵਾਹਾਂ ਉਡਾਉਣ ਤੋਂ ਪਹਿਲਾਂ ਸੋਚਿਆ ਕਰੋ। ਪੁਲਿਸ ਪ੍ਰਸ਼ਾਸਨ ਬਹੁਤ ਹੀ ਮੁਸਤੈਦੀ ਦੇ ਨਾਲ ਆਪਦਾ ਕੰਮ ਕਰ ਰਿਹਾ ਤੇ ਜਿਵੇਂ ਜਿਵੇਂ ਪੁਲਿਸ ਪ੍ਰਸ਼ਾਸਨ ਸਾਰਾ ਕੁਝ ਸਾਹਮਣੇ ਲਿਆ ਰਿਹਾ, ਤੁਹਾਡੇ ਸਾਹਮਣੇ ਆ ਜਾਊਗਾ, ਕਿਉਂਕਿ ਹੁਣ ਜਿਹੜਾ ਜਿੰਦਰ ਗਿੱਲ ਨੂੰ ਅਰੈਸਟ ਕਰਕੇ ਉਸ ਦੀ ਰਿਮਾਂਡ ਲਈ ਗਈ ਹੈ ਤੇ ਪੁੱਛਗਿੱਛ ਕੀਤੀ ਜਾਊਗੀ। ਜੋ ਕੁਝ ਵੀ ਹੋਇਆ ਤੁਹਾਡੇ ਸਾਹਮਣੇ ਆ ਜਾਊਗਾ। ਸੋ ਪਲੀਜ਼ ਪਹਿਲਾਂ ਹੀ ਤਕਾਜ਼ੇ ਲਾਉਣੇ, ਇਹ ਪਹਿਲਾਂ ਹੀ ਤਕਾਜ਼ੇ ਨਾ ਲਾਇਆ ਕਰੋ। ਜਿਵੇਂ ਕਿ ਤੁਹਾਨੂੰ ਦੱਸਿਆ ਕਿ ਜਿੰਦਰ ਗਿੱਲ ਦਾ ਪਹਿਲਾਂ ਹੀ ਕ੍ਰਿਮੀਨਲ ਰੈਕੋਰਡ ਹੈਗਾ, ਕ੍ਰਿਮੀਨਲ ਮਾਈਂਡ ਦਾ ਬੰਦਾ, ਉਸ ਦੇ ਉੱਤੇ ਦਰਜਨਾਂ ਹੀ ਪਹਿਲਾਂ ਕੇਸ ਆ ਜਿਹੜੇ ਉਹ ਦਰਜ ਆ। ਹਾਂ, ਇੰਨੀ ਗੱਲ ਜ਼ਰੂਰ ਆਪਾਂ ਕਹਿ ਸਕਦੇ ਹਾਂ ਕਿ ਏਰੀਏ ਦੇ ਵਿੱਚ ਏਡੀ ਵੱਡੀ ਵਾਰਦਾਤ ਹੋਣ ਦੇ ਬਾਅਦ ਵੀ ਐਮਐਲਏ ਜਾਂ ਐਮਪੀ ਮੀਤ ਹੇਅਰ ਦਾ ਇਸ ਵਾਰਦਾਤ ਦੇ ਪ੍ਰਤੀ ਕੋਈ ਰਿਐਕਸ਼ਨ ਨਾ ਦੇਣਾ ਇਹ ਮੰਦਭਾਗਾ, ਕਿਉਂਕਿ ਜੇ ਲਾਭ ਸਿੰਘ ਉਗੋਕੇ ਐਮਐਲਏ ਆ ਉੱਥੇ ਮੌਕੇ ਤੇ, ਤਾਂ ਉਹਨਾਂ ਨੂੰ ਉਸ ਧਰਨੇ ਵਿੱਚ ਸ਼ਮੂਲੀਅਤ ਕਰਨੀ ਚਾਹੀਦੀ ਸੀ ਤੇ ਜਾਂ ਉੱਥੇ ਲੋਕਾਂ ਵਿੱਚ ਜਾਣਾ ਸੀ, ਕਾਰਵਾਈ ਕਰਵਾਉਣ ਦੀ ਮੰਗ ਕਰਦੇ ਤਾਂ ਹੋ ਸਕਦਾ ਧਰਨਾ ਲੱਗਦਾ ਹੀ ਨਾ। ਚਲੋ, ਜੇ ਲਾਭ ਸਿੰਘ ਉਗੋਕੇ ਐਮਐਲਏ ਸਾਹਿਬ ਨੂੰ ਇਹ ਸੀਗਾ ਕਿ ਮੇਰਾ ਵਿਰੋਧ ਹੋ ਸਕਦਾ, ਤਾਂ ਐਮਪੀ ਮੀਤ ਹੇਅਰ ਨੇ ਇਸ ਇਲਾਕੇ ਦੇ ਐਮਪੀ ਸਾਹਿਬ ਨੂੰ ਅਪਰੋਚ ਉੱਥੇ ਕਰਨੀ ਚਾਹੀਦੀ ਸੀਗੀ, ਧਰਨੇ ਵਿੱਚ ਪਹੁੰਚਣਾ ਚਾਹੀਦਾ ਸੀਗਾ, ਧਰਨਾ ਚੁਕਵਾਉਣ ਦੇ ਆਪਣੀ ਜ਼ਿੰਮੇਵਾਰੀ ਦੇ ਨਾਲ, ਹੈ ਨਾ, ਪਹਿਲ ਦੇ ਆਧਾਰ ਤੇ ਪ੍ਰਸ਼ਾਸਨ ਨੂੰ ਕਾਰਵਾਈ ਕਰਨ ਦੇ, ਹੈ ਨਾ, ਨਿਰਦੇਸ਼ ਦਿੰਦੇ ਤਾਂ ਇਹ ਚੰਗਾ ਹੋਣਾ ਸੀਗਾ, ਲੋਕਾਂ ਦੇ ਵਿੱਚ ਵਿਚਰਨਾ ਸੀ, ਕਿਉਂਕਿ ਉਸ ਇਲਾਕੇ ਦੇ ਨੁਮਾਇੰਦੇ ਆ। ਸੋ ਇੰਨੀ ਕੁ ਜ਼ਰੂਰ ਇਹ ਜਿਹੜਾ ਹੈਗਾ ਦੁੱਖਦਾਈ ਖਬਰ ਆ ਕਿ ਜੇ ਮਾੜੀ ਗੱਲ ਆ ਜਿਹੜਾ ਐਮਪੀ ਤੇ ਐਮਐਲਏ ਸਾਹਿਬ ਉੱਥੇ ਲੋਕਾਂ ਵਿੱਚ ਨਹੀਂ ਪਹੁੰਚੇ, ਪਰ ਆਪਾਂ ਇਸ ਜੇ ਕਤਲ ਨੂੰ ਪਹਿਲਾਂ ਹੀ ਆਪ ਹੀ ਆਪਾਂ ਰਾਜਨੀਤਿਕ ਕਤਲ ਬਣਾਈ ਜਾਈਏ ਤਾਂ ਇਹ ਕੋਈ ਬਹੁਤੀ ਚੰਗੀ ਗੱਲ ਨਹੀਂ ਹੈਗੀ। ਸੋ ਪਲੀਜ਼ ਕੋਈ ਵੀ ਗੱਲ ਇਦਾਂ ਜੋੜਨ ਤੋਂ ਪਹਿਲਾਂ, ਕਿਉਂਕਿ ਆਪਾਂ ਇੱਕ ਸਿੱਧਾ ਸਿੱਧਾ ਇੱਕ ਐਮਐਲਏ ਸਾਹਿਬ ਨੂੰ ਆਪਾਂ ਟਾਰਗੇਟ ਕਰ ਰਹੇ ਹਾਂ, ਕਿਉਂਕਿ ਲੋਕਾਂ ਦਾ ਚੁਣਿਆ ਹੋਇਆ ਨੁਮਾਇੰਦਾ। ਇਹਦੇ ਵਿੱਚ ਤੁਸੀਂ ਇਹ ਨਾ ਸਮਝੋ ਕਿ ਅਸੀਂ ਕੋਈ ਪਾਰਟੀ ਦੇ ਸੋਹਲੇ ਗਾ ਰਹੇ ਹਾਂ ਜਾਂ ਪਾਰਟੀ ਦੇ ਪੱਖ ਦੀ ਗੱਲ ਕਰ ਰਹੇ ਹਾਂ। ਨਹੀਂ, ਜਿਹੜੀ ਗੱਲ ਸਹੀ ਆ ਉਹ ਕਹੀ ਜਾਂਦੀ ਹੈ, ਕਿਉਂਕਿ ਇਸ ਟਾਈਮ ਦੇ ਉੱਤੇ ਕੋਈ ਉੱਦਾਂ ਦੀ ਗੱਲ ਸਾਹਮਣੇ ਨਹੀਂ ਆਈ। ਹਾਂ, ਇਨਵੈਸਟੀਗੇਸ਼ਨ, ਪੁੱਛਗਿੱਛ ਹੋਊਗੀ, ਜੇ ਉਸ ਦੇ ਵਿੱਚ ਸਾਹਮਣੇ ਕੁਝ ਆਉਂਦਾ ਜਾਂ ਜਿੰਦਰ ਗਿੱਲ ਕੋਈ ਇਦਾਂ ਦੀ ਗੱਲ ਦੱਸਦਾ ਹੈ, ਤਾਂ ਉਸ ਦੇ ਵਿੱਚ ਉਹ ਉਸ ਹਿਸਾਬ ਨਾਲ ਵੀ ਬੋਲਿਆ ਜਾਊਗਾ, ਉਸ ਹਿਸਾਬ ਦਾ ਵੀਡੀਓ ਜਾਂ ਖਬਰ ਤੁਹਾਡੇ ਸਾਹਮਣੇ ਲੈ ਕੇ ਆਂਦੀ ਜਾਊਗੀ। ਪਰ ਇਸ ਟਾਈਮ ਤੱਕ ਲਾਭ ਸਿੰਘ ਉਗੋਕੇ ਦਾ ਇਸ ਕਤਲ ਦੇ ਵਿੱਚ ਕੁਝ ਵੀ ਇਨਵੋਲਵਮੈਂਟ ਨਹੀਂ ਹੈਗੀ। ਹਾਂ, ਇੱਕ ਗੱਲ ਤੁਹਾਡੇ ਨਾਲ ਹੋਰ ਕਰਨੀ ਸੀ ਜਾਂਦੇ ਜਾਂਦੇ। ਜਿਵੇਂ ਕਿ ਕਹਿੰਦੇ ਆ ਨਾ, ਜਿਵੇਂ ਲੋਕ ਚੱਲ ਪੈਂਦੇ ਆ, ਸਾਰੇ ਉਹਦੇ ਮਗਰ ਮਗਰ ਹੀ ਭੇਡਾਂ ਵਾਂਗੂ ਚੱਲ ਪੈਂਦੇ ਆ। ਹੁਣ ਲੋਕ ਇੱਕ ਖਬਰ ਜਿਹੀ ਚੱਲ ਪਈ ਸੀਗੀ ਕਿ ਝੂਠੇ ਪਰਚੇ ਪਾ ਪਾ ਕੇ ਜਿਹੜਾ ਸਰਪੰਚ ਸੀ, ਉਸ ਦਾ ਜਿਹੜਾ ਵੈਪਨ ਸੀ ਉਹ ਨਾ ਪੁਲਿਸ ਨੇ ਜਮ੍ਹਾਂ ਕਰਵਾ ਲਿਆ ਸੀ, ਪ੍ਰਸ਼ਾਸਨ ਨੇ ਜਮ੍ਹਾਂ ਕਰਾ ਲਿਆ ਸੀਗਾ। ਇਹ ਵੀ ਤੁਸੀਂ ਆਹ ਵੀਡੀਓ ਦੇਖੋ।
ਸਰਪੰਚ ਦਾ ਅਸਲਾ ਕਿਉਂ ਜਮ੍ਹਾਂ ਕਰਵਾਇਆ ਗਿਆ ਸੀ ਜੀ?
ਇਹ ਬਿਲਕੁਲ ਮੈਂ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਨਾ ਹੈ, ਐਂਡ ਇਹ ਤੁਸੀਂ ਪ੍ਰੈਸ ਨੋਟ ਮੇਂ ਵੀ ਦੇਖਿਆ ਹੋਣਾ, ਇਹ ਬਿਲਕੁਲ ਝੂਠੀ ਇਨਫੋਰਮੇਸ਼ਨ ਹੈ ਜੋ ਵੀ ਤੁਹਾਨੂੰ ਕਹਿ ਰਿਹਾ। ਇਹਦੇ ਕੋਲੇ ਜਿਹੜਾ ਵੈਪਨ ਸੀਗਾ, 2029 ਤੱਕ ਲਾਇਸੈਂਸ ਇਸਕਾ ਵੈਲਿਡ ਹੈਗਾ।
ਜੀ।
ਸੈਕਿੰਡ ਵਨ, ਜੋ ਬੜੀ ਮਈ 2025 ਮੇਂ ਡੀਸੀ ਸਾਹਿਬ ਤੋਂ ਐਨਓਸੀ ਲੈ ਕੇ ਇਹਨੇ ਆਪਣਾ ਲਾਇਸੈਂਸ, ਜਿਹੜਾ ਵੈਪਨ ਹੈ ਉਹ ਵੇਚਿਆ ਹੈਗਾ। ਇਸਨੇ ਕੋਈ ਨਵਾਂ ਵੈਪਨ ਖਰੀਦਣਾ ਸੀਗਾ। ਹੁਣ ਇਹ ਜਿਹੜੀ ਗੱਲ ਹੈਗੀ ਕਿ ਇਹਦਾ ਵੈਪਨ ਜਮ੍ਹਾਂ ਕਰਾਇਆ ਗਿਆ, ਰਿਕਾਰਡ ਮੇਂ ਇਹੋ ਜਿਹੀ ਕੋਈ ਵੀ ਚੀਜ਼ ਨਹੀਂ ਹੈ। That's why I am requesting you to all you people ਕਿ ਵੀ ਇਹੋ ਜਿਹੀ ਕੋਈ ਵੀ ਮਿਸਲੀਡਿੰਗ ਵਾਲੀ ਕੋਈ ਵੀ ਇਹੋ ਜਿਹੀ ਇਨਫੋਰਮੇਸ਼ਨ ਸਪਰੈਡ ਨਹੀਂ ਕਰਨੀ ਚਾਹੀਦੀ ਹੈ। ਇਹਦਾ ਵੈਪਨ ਦਾ ਇਹਦੇ ਕੋਲੇ ਹਜੇ ਵੀ ਲਾਇਸੈਂਸ ਹੈਗਾ ਐਂਡ ਉਹਦੀ ਐਨਓਸੀ ਲੈ ਕੇ ਇਸਨੇ ਮਈ 2025 ਮੇਂ ਆਪਣਾ ਵੈਪਨ ਦੀ ਐਨਓਸੀ ਲਈ, ਫਿਰ ਵੈਪਨ ਵੇਚਿਆ। ਹੋ ਸਕਦਾ ਇਹਨੇ ਕੋਈ ਨਵਾਂ ਵੈਪਨ ਖਰੀਦਣਾ, ਉਸ ਦੇ ਵਾਸਤੇ ਇਹਨੇ ਅਪਲਾਈ ਵੀ ਕੀਤਾ ਹੋਇਆ ਹੈ।
ਜਿਵੇਂ ਕਿ ਪ੍ਰਸ਼ਾਸਨ ਖੁਦ ਦੱਸ ਰਿਹਾ ਕਿ ਇਹ ਕੋਈ ਉਸ ਤਰ੍ਹਾਂ ਦਾ ਵੈਪਨ ਆ ਜਿਹੜਾ ਉਹ ਜਮ੍ਹਾਂ ਨਹੀਂ ਕਰਵਾਇਆ ਸੀਗਾ ਤੇ ਸਰਪੰਚ ਸਾਹਿਬ ਨੇ ਆਪਣਾ ਖੁਦ ਵੈਪਨ ਜਿਹੜਾ ਸੀਗਾ ਉਹ ਸੇਲ ਕਰਤਾ ਸੀਗਾ, ਉਹ ਹੋਰ ਵੈਪਨ ਲੈਣਾ ਚਾਹੁੰਦੇ ਸੀਗੇ। ਸੋ ਇਦਾਂ ਦੀਆਂ ਵੀਡੀਓ ਨੂੰ ਤੁਸੀਂ ਸ਼ੇਅਰ ਨਾ ਕਰਿਆ ਕਰੋ, ਝੂਠਾਂ ਨੂੰ ਸ਼ੇਅਰ ਨਾ ਕਰਿਆ ਕਰੋ। ਇਹ ਇੱਦਾਂ ਦੀ ਕੋਈ ਗੱਲ ਹੀ ਹੈ ਨਹੀਂ ਸੀਗੀ ਕਿ ਉਹਨਾਂ ਦਾ ਵੈਪਨ ਆ ਜਿਹੜਾ ਜਮ੍ਹਾਂ ਸੀਗਾ ਪ੍ਰਸ਼ਾਸਨ ਕੋਲੇ, ਉਹ ਤਾਂ ਉਹਨਾਂ ਨੇ ਖੁਦ ਵੇਚਿਆ ਸੀਗਾ ਵੈਪਨ, ਹੋਰ ਵੈਪਨ ਲੈਣਾ ਸੀਗਾ, ਆਪਦਾ ਲਾਇਸੈਂਸ ਨਿਊ ਕਰਵਾਉਣਾ ਸੀਗਾ। ਸੋ ਪਲੀਜ਼ ਝੂਠੀਆਂ ਵੀਡੀਓ ਨਾ ਫੈਲਾਇਆ ਕਰੋ ਤੇ ਜਿਹੜੀਆਂ ਸੱਚੀਆਂ ਵੀਡੀਓ ਹੁੰਦੀਆਂ ਉਹ ਵੇਖਿਆ ਕਰੋ ਤੇ ਉਹਨਾਂ 'ਤੇ ਯਕੀਨ ਕਰਿਆ ਕਰੋ। ਬਹੁਤ ਚੈਨਲ ਆ ਜਿਹੜੇ TRP ਲਈ ਬਹੁਤ ਤਰ੍ਹਾਂ ਤਰ੍ਹਾਂ ਦੀਆਂ ਝੂਠੀਆਂ ਖਬਰਾਂ ਫੈਲਾ ਦਿੰਦੇ ਆ। ਜਿਵੇਂ ਕਿ ਤੁਸੀਂ ਪਿਛਲੇ ਦਿਨਾਂ ਵਿੱਚ ਦੇਖਿਆ, ਕਈ ਚੈਨਲਾਂ ਨੇ ਰਾਜਵੀਰ ਜਵੰਦਾ ਜਿਹੜਾ ਆਪਣਾ ਪੰਜਾਬੀ ਗਾਇਕ ਆ, ਉਹਨਾਂ ਨੂੰ ਰੱਬ ਕੋਲ ਹੀ ਪਹੁੰਚਾਤਾ ਸੀ, ਉਹਨਾਂ ਨੂੰ ਮਾਰ ਹੀ ਦਿੱਤਾ ਸੀ, RIP ਲਿਖਣ ਲੱਗ ਗਏ ਸੀਗੇ। ਉਹ ਹਜੇ ਵੀ ਆਪਣੀ, ਹੈ ਨਾ, ਕਹਿੰਦੇ ਆ ਜ਼ਿੰਦਗੀ ਦੀ ਲੜਾਈ ਲੜ ਰਿਹਾ। ਸੋ ਪਲੀਜ਼ ਝੂਠਾਂ ਤੇ ਯਕੀਨ ਨਾ ਕਰਿਆ ਕਰੋ ਤੇ ਜਿਹੜੀ ਗੱਲ ਸੀਗੀ ਉਹ ਤੁਹਾਡੇ ਸਾਹਮਣੇ ਪੇਸ਼ ਅਸੀਂ ਕੀਤੀ ਹੈ। ਸੋ ਜੇ ਤੁਹਾਨੂੰ ਲੱਗਿਆ ਕਿ ਅਸੀਂ ਕੋਈ ਤੁਹਾਡੇ ਵਾਸਤੇ ਜਾਣਕਾਰੀ ਲੈ ਕੇ ਆਏ ਹਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।